சரி வாூ சாஹி சோர மத்தி நி பாரத ரோ ரீ மத்திராச ரீ ंग तुधाया न हार पजियो न गुरजन सेवियो न उजो कच जाना ਕਟਹੀ ਮਾਹੇ ਨਰੰਜਨ ਤੇਰਾ ਤੈ ਕੂ ਜਤ ਹਉਦਿਆ ਨਾ ਬਹੁਤ ਜਨਮ ਅਰ ਮਤ ਤਹਾਰਿਓ ਹਸ ਤੇਰ ਮਤ ਨਹੀਂ ਪਾਈ ਮਾਨਸ ਦੇ ਪਾਏ ਪਾਤ ਹਰ ਪਾਜ ਨਾਨਕ ਬਾਤ ਬਤਾਈ ਬਹੁਤ ਜਨਮ ਪਰਮਤ ਤਹਾਰਿਓ ਅਸ ਤੇਰ ਨਤ ਨਹੀਂ ਪਾਈ ਮਾਨਸ ਦੇ ਬਾਇ ਪਦ ਹਰਿ ਪਜ ਨੁਕਬਾ ਤਬਤਾਈ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਸੋਰਠ ਮਹੱਲਾ ਨਾਵਾ ਮਨ ਰੇ ਕੌਨਕ ਮਤ ਤੈ ਲੈਨੀ ਪਰਦਾਰਾ ਨਿੰਦਿਆਰਾ ਸਰਚਿਉ RAM ਭਗਤ ਨਹਿ ਕੀਨੀ ਰਹਾ ਗੁਰੂ ਰੂਪ ਗੁਰੂ ਪਿਆਰੀ ਗੁਰਸਵਾਰੀ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀਓ ਅੱਜ ਦਾ ਇਹ ਪਾਵਨ ਪਵਿੱਤਰ ਹੁਕਮ ਨਾਵੇਂ ਗੁਰੂ ਨਾਨਕ ਤਨ ਸਤਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਰਸਨਾ ਤੋਂ ਉਚਾਰਨ ਹੋਇਆ ਸੋਰਠਾ ਗੰਦਰਹ ਜੀ ਤਨ ਤਨ ਸਤਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਆਂਦੇ ਪਾਵਨ ਪਵਿੱਤਰ ਅੰਗ 631 ਉੱਪਰ ਸੁਭਾਏਮਾਨ ਹੈ ਸਤਗੁਰ ਜੀ ਕਿਰਪਾ ਕਰਨ ਇਹ ਪਾਵਰ ਹੁਕਮ ਸਾਡੇ ਹਿਰਦੇ ਵਿੱਚ ਵਸੇ ਸਾਡਾ ਗੁਰੂ ਘਰ ਆਇਆ ਗਾਇਆ ਸੁਣਿਆ ਸਫਲ ਹੋ ਜਾਏ ਉਲਝੁਕਾਂ ਦੀ ਖਮਾ ਕਰਨੀ ਬਿਲਾਉ ਫਤਿਹ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ